ਇਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ, ਦਫ਼ਤਰ ਉਪ ਮੰਡਲ ਮੈਜਿਸਟ੍ਰੇਟ ਤਰਨਤਾਰਨ ਅਸੀਂ ਖੜੇ ਹੈਗੇ ਆ। ਸਾਡੇ ਨਾਲ ਜੁੜ ਚੁੱਕੇ ਨੇ ਨੀਟੂ ਸ਼ਟਰਾਂ ਵਾਲੇ ਜੀ। ਅੱਜ ਜਿਸ ਤਰ੍ਹਾਂ ਕਿ ਜਿਮਨੀ ਚੋਣ ਇੱਥੇ ਹੋਣ ਜਾ ਰਹੀਆਂ ਹੈਗੀਆਂ, ਉਸ ਦੌਰਾਨ ਜਿਹੜਾ ਹੈਗਾ ਵੀ ਚੋਣ ਨਿਸ਼ਾਨ ਲੈਣ ਵਾਸਤੇ ਇੱਥੇ ਪਹੁੰਚੇ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ ਤਾਂ ਕੀ ਇੱਥੇ ਦੀ ਜਨਤਾ ਨੂੰ ਅਪੀਲ ਕਰਦੇ ਹੈਗੇ ਆ?
ਦੇਖੋ ਜੀ, ਆਪਾਂ ਤਰਨਤਾਰਨ ਜ਼ਿਲ੍ਹੇ ਵਿੱਚ ਆਏ ਹਾਂ ਜੀ ਤੇ ਸਭ ਤੋਂ ਪਹਿਲਾਂ ਰੱਬ ਦਾ ਨਾਮ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ।
ਜੀ।
ਹਾਲੇਲੂਇਆ। ਗੌਸ ਪਾਕ ਖੁਸ਼ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਾਨਾ, ਮੈਨੂੰ ਬਖਸ਼ ਲਓ। ਜੈ ਕਬੀਰ, ਧੰਨ ਕਬੀਰ, ਜੈਕਾਰਾ ਗੁਰੂ ਨਾਭਾ ਦਾਸ ਦਾ, ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਅਸੀਂ ਤਰਨਤਾਰਨ ਜ਼ਿਲ੍ਹੇ ਵਿੱਚ ਆਏ ਹਾਂ ਜੀ। ਅਸੀਂ ਇਹ ਸਾਰਿਆਂ ਤੋਂ ਅਪੀਲ ਕਰਦੇ ਹਾਂ ਕਿ ਬੜੀਆਂ ਮੌਕੇ ਤੁਸੀਂ ਵੱਡੀਆਂ ਵੱਡੀ ਸਰਕਾਰਾਂ ਦੇਖੇ, ਵੱਡੇ ਵੱਡੇ ਦਾਅਵੇ ਦੇਖੇ। ਕਈ ਕਹਿੰਦੇ ਸੀ ਮੈਂ ਬੰਦੀ ਸਿੰਘਾਂ ਨੂੰ ਛਡਾਉਣਾ, ਕਦੀ ਕੁਛ ਕਦੀ ਕੁਛ, ਸਭ ਝੂਠੇ ਲਾਰੇ। ਇੱਕ ਵਾਰੀ ਤੁਸੀਂ ਆਪਣੇ ਭਰਾ ਨੂੰ ਇੱਕ ਮੌਕਾ ਦਿਓ, ਨੀਟੂ ਸ਼ਟਰਾਂ ਵਾਲੇ ਨੂੰ, ਇੱਕ ਸਾਲ ਦੀ ਲਈ। ਮੈਂ ਇਹ ਨਹੀਂ ਕਹਿੰਦਾ ਤੁਸੀਂ ਪੰਥਕ ਵੋਟਾਂ ਨਾ ਪਾਓ, ਤੁਸੀਂ ਪਾਓ, ਅੱਗੇ ਵੀ ਪੰਥਕ ਵੋਟਾਂ ਤੁਸੀਂ ਪਾਈਆਂ, ਪਰ ਇੱਕ ਵਾਰੀ ਤੁਸੀਂ ਮੈਨੂੰ ਮੌਕਾ ਦੇ ਕੇ ਦੇਖੋ। ਇੱਕ ਸਾਲ ਦੇ ਵਿੱਚ ਅਗਰ ਮੈਂ ਬਦਲਾਵ ਨਾ ਲੈਂਦਾ, ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਏਗਾ। ਮੈਂ ਛੋਟਾ ਜਿਹਾ ਨਿਮਾਣਾ ਜਿਹਾ ਬੰਦਾ, ਗਰੀਬ ਜਿਹਾ ਬੰਦਾ ਆਇਆ ਤੁਹਾਡੀ ਨਗਰੀ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ ਕੇ ਤੁਹਾਡੇ ਤੋਂ ਇਹ ਅਪੀਲ ਕਰਦਾ ਕਿ ਸਾਰੇ ਜਾਣੇ ਇੱਕ ਇੱਕ ਵੋਟ ਮੇਰੀ ਝੋਲੀ ਪਾ ਕੇ ਤਾਂ ਮੈਨੂੰ ਕਾਮਯਾਬ ਕਰੋ ਤੇ ਸਾਰਿਆਂ ਦੀ ਬੜੀ ਮਿਹਰਬਾਨੀ ਹੈ। ਔਰ ਜੇ ਤੁਸੀਂ ਵਿਕਾਸ ਚਾਹੁੰਦੇ ਹੋ, ਇੱਥੇ ਦਾ ਬੰਦਾ ਕੰਮ ਕਰਨ ਕਿੱਥੇ ਜਾਂਦਾ? ਅੰਮ੍ਰਿਤਸਰ ਜਾਂ ਜਲੰਧਰ ਜਾਂ ਲੁਧਿਆਣੇ। ਇੱਥੇ ਦਾ ਕੋਈ ਡਿਵੈਲਪਮੈਂਟ ਨਹੀਂ ਹੋਇਆ, ਕਿਸੇ ਲੀਡਰ ਨੇ ਤੁਹਾਡੀ ਬਾਂਹ ਨਹੀਂ ਫੜੀ।
ਜੀ।
ਔਰ ਜੇ ਤੁਸੀਂ ਇੱਕ ਸਾਲ ਵਾਸਤੇ ਇੱਕ ਸਾਲ ਵਾਸਤੇ ਤੁਸੀਂ ਮੈਨੂੰ ਵੋਟਾਂ ਪਾ ਦਿੰਦੇ ਹੋ, ਆਉਣ ਵਾਲਾ ਹੀਰੋ ਤਰਨਤਾਰਨ ਹੋਏਗਾ।
ਜੀ।
ਹਰ ਇੱਕ ਬੰਦਾ, ਹਰ ਇੱਕ ਬੱਚਾ ਤਰਨਤਾਰਨ ਦਾ ਹੀਰੋ ਹੋਏਗਾ। ਔਰ ਮੇਰੇ ਤੋਂ ਲਿਖਤੀ ਗੱਲ ਲੈ ਲਿਓ, ਅਗਰ ਇਹ ਜਿਹੜੇ ਵੱਡੇ ਵੱਡੇ ਧਨਾਢ ਲੀਡਰ ਆ, ਜੇ ਤੁਹਾਡੀਆਂ ਕ- ਤੁਹਾਡੇ ਕਦਮਾਂ 'ਚ ਨਾ ਡਿੱਗਣਗੇ ਤੇ ਜੋ ਮਰਜ਼ੀ ਕਹਿ ਲਿਓ, ਕਿਉਂਕਿ ਇਹਨਾਂ ਲੀਡਰਾਂ ਨੂੰ ਇੱਕ ਮਾਰ ਦੇਣ ਵਾਲਾ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ ਪਹੁੰਚ ਚੁੱਕਿਆ ਵਾ ਇੱਥੇ ਗੁਰੂ ਦੀ ਨਗਰੀ ਦੇ ਵਿੱਚ। ਔਰ ਅਸੀਂ ਜਿਹੜੀ ਕੌਮ ਹੈ ਸਾਡੀ ਔਰ ਸਮਾਜ, ਸਾਡਾ ਸਮਾਜ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਹੁਕਮ ਲਾਇਆ ਸੀਗਾ, ਅਸੀਂ ਉਹ ਹੁਕਮ ਬਜਾ ਰਹੇ ਹਾਂ ਜੀ। ਅਸੀਂ ਹੁਕਮ ਕਰ ਰਹੇ ਹਾਂ। ਉਹਨਾਂ ਦਾ ਹੁਕਮ ਸੀਗਾ, ਪੜ੍ਹੋ ਲਿਖੋ, ਆਗੇ ਬੜੋ, ਸੰਘਰਸ਼ ਕਰੋ। ਪੜ੍ਹੇ ਲਿਖੇ ਨਹੀਂ ਹੈ ਨਾ, ਪਰ ਸੰਘਰਸ਼ ਕਰ ਰਹੇ ਹਾਂ। ਉਸ ਸੰਘਰਸ਼ ਦੇ ਵਿੱਚ ਤੁਹਾਡੀ ਸਾਨੂੰ ਲੋੜ ਆ। ਔਰ ਗੁਰੂ ਕਾ ਰੰਗਰੇਟਾ ਗੁਰੂ ਕਾ ਬੇਟਾ ਤੁਹਾਡੇ ਸਾਹਮਣੇ ਅੱਜ ਆਪਣੀ ਯੋਧਾ ਕੌਮ ਜਿਹੜੀ ਲੈ ਕੇ ਤੁਹਾਡੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਔਰ ਦੇਖੋ, ਤੁਸੀਂ ਇੱਕ ਇੱਕ ਵੋਟ ਸਿਰਫ ਇੱਕ ਸਾਲ ਵਾਸਤੇ ਮੈਨੂੰ ਬਣਾ ਕੇ ਦੇਖੋ, ਇਤਿਹਾਸ ਬਦਲ ਜਾਏਗਾ।
ਜੀ।
ਔਰ ਸਾਡੇ ਸਰਦਾਰ ਸੁੱਚਾ ਸਿੰਘ ਜੀ ਪ੍ਰਧਾਨ, ਸਾਡੀ ਭੈਣ ਸੋਨੀਆ ਜੀ।
ਜੀ ਅ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੈਗੇ ਆ, ਕਿਹੜੇ ਕਿਹੜੇ ਮੇਨ ਮੁੱਦੇ ਕਿਹੜੇ ਹੈਗੇ, ਤੁਹਾਡੇ ਏਜੰਡਾ ਕੀ ਹੈਗਾ ਹੈ ਜੀ?
ਦੇਖੋ ਜੀ, ਪਹਿਲਾਂ ਸਾਡਾ ਨਿਸ਼ਾਨ ਹੈਗਾ ਚੋਣ ਨਿਸ਼ਾਨ ਸ਼ਟਰ ਹੈ ਜੀ। ਔਰ ਸਾਡੇ ਹਾਂਜੀ, ਸ਼ਟਰ ਮਿਲ ਗਿਆ ਜੀ।
ਇਹ ਮਿਲ ਚੁੱਕਾ ਹੈ ਜੀ ਸ਼ਟਰ?
ਔਰ ਸਭ ਤੋਂ ਵੱਡਾ ਗੱਲ ਹੈ ਤਰਨਤਾਰਨ ਦੇ ਵਿੱਚ ਨਸ਼ਾ। ਬੜੇ ਸਰਕਾਰਾਂ ਆਈਆਂ ਗਈਆਂ, ਚਿਹਰੇ ਬਦਲਦੇ ਰਹੇ ਆ, ਚਿਹਰੇ ਬਦਲੇ, ਇਤਿਹਾਸ ਬਦਲਣੇ ਨਹੀਂ ਕਦੀ, ਪਰ ਐਤਕੀ ਇਤਿਹਾਸ ਬਦਲ ਕੇ ਰੱਖ ਦਿਓ। ਨੀਟੂ ਸ਼ਟਰਾਂ ਨੂੰ ਇੱਕ ਇੱਕ ਵੋਟ ਪਾ ਕੇ ਦੇਖੋ। ਜੇ ਨੀਟੂ ਸ਼ਟਰਾਂ ਵਾਲਾ ਇਤਿਹਾਸ ਨਾ ਬਦਲ ਸਕਿਆ ਤੇ ਜੁੱਤੀਆਂ ਲਾਹ ਲਾ ਕੇ ਸਿਰ 'ਚ ਮਾਰਿਓ। ਮੈਂ ਇੱਕ ਵਾਰੀ ਮੌਕਾ ਮੰਗਦਾ ਤੁਹਾਡੇ ਕੋਲ, ਸਿਰਫ ਮੈਨੂੰ ਤੁਸੀਂ ਕਾਮਯਾਬ ਕਰਕੇ ਦੇਖੋ, ਹੋਰ ਕਿਸੇ ਵੱਲ ਨਾ ਦੇਖੋ।
ਜੀ।
ਔਰ ਮਾਤਾ ਚਿੰਤਪੁਰਨੀ ਸਹੁੰ ਲੱਗੇ, ਜੇ ਮੈਂ ਨਾ ਕਰ ਸਕਿਆ ਮੈਂ ਤੁਹਾਨੂੰ ਆਪਣੀ ਸ਼ਕਲ ਨਹੀਂ ਦਿਖਾਊਂਗਾ। ਸਿਰਫ ਇੱਕ ਮੌਕਾ ਚਾਹੀਦਾ। ਔਰ ਸਰਦਾਰ ਸੁੱਚਾ ਸਿੰਘ ਜੀ।
ਤੁਹਾਡੀ ਪਾਰਟੀ ਕਿਹੜੀ ਸਪੋਰਟ ਕਰ ਰਹੀ ਹੈ ਜੀ, ਕਿਹਦੇ ਵੱਲੋਂ ਤੁਸੀਂ?
ਬੇਗਮਪੁਰਾ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਸਾਡੀ ਪਾਰਟੀ ਹੈ ਜੀ।
ਜੀ।
ਅਸੀਂ ਉਸ ਪਾਰਟੀ ਦੇ ਨਾਲ ਆ ਤੇ ਸਾਡੇ ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਜੀ ਸਾਡੇ ਨਾਲ ਖੌਂਸਾ, ਜਿਹੜੇ ਕਿ ਅੱਜ ਆਪਣੇ ਬਿਆਨ ਰੱਖਣਗੇ।
ਜੀ।
ਲਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੁੱਚਾ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹਾਂਜੀ, ਮੈਂ ਪਹਿਲਾਂ ਜੈਕਾਰਾ ਬੁਲਾਣਾ, ਉਹ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ।
ਰਾਧਾ ਸੁਆਮੀ।
ਜੀ।
ਰਾਧਾ ਸੁਆਮੀ।
ਦੇਖੋ ਮੇਰੇ ਤਰਨਤਾਰਨ ਦੇ ਵੀਰੋ, ਇੱਥੇ ਨੀਟੂ ਸ਼ਟਰਾਂ ਵਾਲਾ ਜੇ ਖੜਾ, ਇਹਦਾ ਜਿਹੜਾ ਚੋਣ ਨਿਸ਼ਾਨ ਸ਼ਟਰ ਸ਼ਟਰ ਸ਼ਟਰ। ਬੇਗਮਪੁਰੇ ਸਾਂਝੇ ਫਰੰਟ ਦੇ ਨੂੰ ਸਮਰਥਨ ਨੇ ਔਰ ਸੁੱਚਾ ਸਿੰਘ ਰਾਸ਼ਟਰੀ ਪ੍ਰਧਾਨ। ਔਰ ਮੈਂ ਬੇਨਤੀ ਕਰਨਾ, ਜਿੰਨੀਆਂ ਸਰਕਾਰਾਂ ਸਭ ਝੂਠ ਮਾਰਦੀਆਂ, ਮੈਂ ਪਾਰਟੀ ਰਜਿਸਟਰ ਕਰਾਈ ਹੈ, ਵੇਖੋ ਕਾਪੀ ਏ। ਪਹਿਲਾ ਮੁੱਦਾ ਲਿਖਿਆ, ਬੱਚਿਆਂ ਨੂੰ ਸਰਕਾਰੀ ਨੌਕਰੀ ਚਾਹੀਦੀ ਏ,
ਜੀ।
ਹਰ ਬੱਚੇ ਨੂੰ ਸਰਕਾਰੀ ਨੌਕਰੀ ਚਾਹੀਦੀ ਏ। ਅਸੀਂ ਬੇਨਤੀ ਕਰਨੇ ਆ, ਇਹ ਜਿਹੜੀ ਜਿਮਨੀ ਚੋਣ ਹੈ, ਇਹ ਪੂਰੇ ਪੰਜਾਬ ਇੰਡੀਆ ਦੀ ਚੋਣ ਏ। ਚਾਹੀ ਜੇ ਨੀਟੂ ਸ਼ਟਰਾਂ ਵਾਲਾ ਬਣ ਗਿਆ ਤੇ ਦੋ ਹਜ਼ਾਰ ਸਤਾਈ ਚ ਆਪਣੀ ਪਾਰਟੀ ਵੱਲੋਂ ਬੇਗਮਪੁਰਾ ਸਾਂਝੇ ਫਰੰਟ ਵੱਲੋਂ ਬੰਦੇ ਖੜੇ ਕਰਾਂਗੇ, ਇੱਕ ਸੌ ਸਤਾਰਾਂ ਸੀਟਾਂ, ਹਰ ਬੱਚੇ ਨੂੰ ਸਿੱਧੀ ਵੀਹ ਹਜ਼ਾਰ ਤੇ ਨੌਕਰੀ ਮਿਲੇਗੀ, ਕੋਈ ਧੋਖਾ ਧੜੀ ਨਹੀਂ। ਉਹ ਮੈਂ ਬੇਨਤੀ ਕਰਨਾ, ਪਹਿਲੇ ਸਫੇ ਤੇ ਲਿਖਿਆ ਵੀ ਹਰ ਬੱਚੇ ਨੂੰ ਸਰਕਾਰੀ ਨੌਕਰੀ ਚਾਹੀਦੀ ਏ।
ਜੀ।
ਦੂਜੇ ਮੁੱਦਾ ਲਿਖਿਆ, ਉਹ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਏ। ਗੁੰਡਾਗਰਦੀ ਕਿਹਨੂੰ ਕਹਿੰਦੇ? ਬੇਅਦਬੀ ਨੂੰ ਕਹਿੰਦੀ ਹੈ। ਉਹ ਜਿੰਨੀਆਂ ਸਰਕਾਰਾਂ ਸਭ ਝੂਠ ਮਾਰਦੀਆਂ।
ਜੀ।
ਅਸੀਂ ਆਪਣੇ ਕੀਤੀ ਮੀਟਿੰਗ, ਉਹ ਤੋਂ ਪਰਮਿਸ਼ਨ ਲੈਣੀ ਏ। ਮੈਂ ਇਹਨਾਂ ਨੂੰ ਪੁੱਛਣਾ, ਜਿੰਨੀਆਂ ਪਾਰਟੀਆਂ ਨੇ ਪਰਮਿਸ਼ਨ ਤੇ ਤੁਹਾਨੂੰ ਮਿਲ ਗਈ ਏ, ਜਦ ਤੁਹਾਡੇ ਕੋਲ ਕਾਪੀ ਨਹੀਂ, ਤੁਹਾਡੇ ਕੋਲ ਤੁਹਾਡੇ ਕੋਲ ਕਾਪੀ ਨਹੀਂ ਇਹਦੀ ਆਪਣੇ ਪਾਰਟੀ ਦੀ ਰਜਿਸਟਰ, ਸਾਡੇ ਕੋਲ ਕਾਪੀ ਏ ਬੇਗਮਪੁਰਾ ਸਾਂਝਾ ਫਰੰਟ। ਤੀਜੇ ਮੁੱਦਾ ਨਸ਼ੇ ਬਿਲਕੁਲ ਬੰਦ ਕਰਾਵਾਂਗੇ, ਚਿੱਟਾ ਬੰਦ ਕਰਾਵਾਂਗੇ, ਹਰ ਚੀਜ਼ ਦਾ ਵਾਅਦਾ ਕਰਦਾ ਨੀਟੂ ਸ਼ਟਰਾਂ ਵਾਲਾ। ਉਹ ਬੇਗਮਪੁਰਾ ਸਾਂਝਾ ਫਰੰਟ ਬੇਨਤੀ ਕਰਦਾ, ਇਹ ਚੀਜ਼ ਦਾ ਖਿਆਲ ਰੱਖੋ। ਤਰਨਤਾਰਨ ਦੇ ਵਾਸੀਓ, ਇਹ ਬ- ਜਾਗੋ ਜਾਗੋ, ਇੱਕ ਜੋ ਚੋਣ ਹੈ, ਇਹ ਸਿੱਖ ਚੋਣ ਹੈ, ਇਹ ਚੀਜ਼ ਦਾ ਖਿਆਲ ਰੱਖੋ। ਅਸੀਂ ਬੇਨਤੀ ਕਰਨੇ ਆ, ਜੇ ਮੈਂ ਬਾਣੀ 'ਚ ਲਿਖਿਆ, ਰਾਜ ਕਰੇਗਾ ਨਾ ਖਾਲਸਾ, ਆਕੀ ਰਹੇ ਨਾ ਕੋਈ। ਅਸੀਂ ਕਹਿੰਦੇ ਆ ਇਹ ਸਿੱਖਾਂ ਦੀ ਵੋਟ ਹੈ, ਹਰ ਸਮਾਜ ਦੀ ਵੋਟ ਹੈ। ਇੱਕ ਵਾਰੀ ਤੁਸੀਂ ਸੇਵਾ ਦਾ ਮੌਕਾ ਦੇ ਦਿਓ, ਅਸੀਂ ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਕਬਜ਼ਾ ਕਰਾਂਗੇ, ਹਰ ਬੱਚੇ ਨੂੰ ਨੌਕਰੀ ਮਿਲੇਗੀ। ਉਹ ਗੁੰਡੇਗਰਦੀ ਹਟਾਵਾਂਗੇ, ਬੇਅਦਬੀ ਹਟਾਵਾਂਗੇ, ਉਹ ਨਸ਼ੇ ਬੰਦ ਕਰਾਵਾਂਗੇ।
ਜੀ।
ਇਹ ਚੀਜ਼ ਦਾ ਖਿਆਲ ਰੱਖੋ। ਬੇਗਮਪੁਰਾ ਸਾਂਝਾ ਫਰੰਟ, ਨੀਟੂ ਸ਼ਟਰਾਂ ਵਾਲਾ, ਸ਼ਟਰ ਸ਼ਟਰ ਮੇਰੇ ਬੇ- ਬੇਟੀ ਨਾਲ ਏ, ਕਾਕਾ ਨਾਲ ਏ। ਮੈਂ ਬੇਨਤੀ ਕਰਨਾ ਸਾਰਿਆਂ ਨੂੰ, ਵੱਧ ਤੋਂ ਵੱਧ ਵੋਟ ਪਾਓ। ਨੰਬਰ ਲਓ ਅਠਾਨਵੇਂ ਬਹੱਤਰ ਇਕਵੰਜਾ ਪਚਾਸੀ ਸਤਾਰਾਂ, ਅਠਾਨਵੇਂ ਬਹੱਤਰ ਇਕਵੰਜਾ ਪਚਾਸੀ ਸਤਾਰਾਂ। ਅਸੀਂ ਨੰਬਰ ਦੇ ਕੇ ਜਾਵਾਂਗੇ। ਅਗਰ ਨਾ ਪੂਰੇ ਮੁੱਦਿਆਂ ਦੇ ਉੱਪਰ ਤੇ ਇੱਕ ਵਾਰੀ ਵੋਟ ਪਾ ਦਿਓ ਨੀਟੂ ਸ਼ਟਰ ਵਾਲੋ। ਸ਼ਟਰ ਸ਼ਟਰ ਸ਼ਟਰ, ਬੋਲੇ ਸੋ ਨਿਹਾਲ, ਰਾਧਾ ਸਵਾਮੀ।
ਸਤਿ ਸ੍ਰੀ ਅਕਾਲ। ਹਾਂਜੀ।
ਹਾਂਜੀ, ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਮੇਰਾ ਵੀਰਾ ਅੱਜ ਤਰਨ ਤਾਰਨ ਵਿੱਚ ਖਲੋਤਾ ਆ। ਸਾਰੇ ਇਹਦੇ ਮੇਰੇ ਭੈਣ ਭਰਾ ਮੇਰੇ ਵੀਰੇ ਨੂੰ ਸਪੋਰਟ ਕਰਿਓ। ਇਹਨਾਂ ਦਾ ਚੋਣ ਨਿਸ਼ਾਨ ਆ ਸ਼ਟਰ। ਔਰ ਜੋ ਵੀ ਮੇਰੇ ਵੀਰੇ ਨੇ ਗੱਲਾਂ ਕਹੀਆਂ ਆ, ਇੱਕ ਵਾਰੀ ਇਹਨਾਂ ਦੀ ਝੋਲੀ 'ਚ ਵੋਟਾਂ ਪਾਓ, ਇਹਨਾਂ ਨੂੰ ਕਾਮਯਾਬ ਕਰਾਓ ਤੇ ਫਿਰ ਦੇਖਿਓ ਕਿੰਨੇ ਕੰਮ ਤੁਹਾਡੇ ਸਵਾਰਨਗੇ। ਜੇ ਨਾ ਸਵਾਰਨਗੇ, ਫਿਰ ਤੁਸੀਂ ਸਾਨੂੰ ਕਿਹੋ ਵੀ ਤੁਸੀਂ ਸਾਡੇ ਕੰਮ ਨਹੀਂ ਸਵਾਰੇ। ਇੱਕ ਵਾਰੀ ਮੌਕਾ ਦਿਓ, ਹੋਰ ਵੀ ਪਾਰਟੀਆਂ ਨੂੰ ਦਿੰਦੇ ਹੋ, ਇੱਕ ਚਾਂਸ ਮੇਰੇ ਵੀਰੇ ਨੂੰ ਵੀ ਦੇਖ ਕੇ ਦੇਖਿਓ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਓਕੇ।
ਅ, ਨੀਟੂ ਜੀ, ਅ, ਤੁਹਾਨੂੰ ਸਾਡੀ ਸਮੂਹ ਸਮੁੱਚੀ ਟੀਮ VISHAV BHARAT TV ਵੱਲੋਂ ਬਹੁਤ ਢੇਰੋ ਸਾਰੀ ਸ਼ੁਭਕਾਮਨਾਵਾਂ ਤੇ ਬਹੁਤ ਬਹੁਤ ਧੰਨਵਾਦ ਜੀ, thank you. ਤੁਸੀਂ ਸਾਰੇ ਜਾਣਦੇ ਹੋ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈਗੀ ਆ ਤੇ ਸਾਡੇ ਨਾਲ ਨੀਟੂ ਸ਼ਟਰਾਂ ਵਾਲੇ ਜੀ ਵੀ ਅ, ਮੌਜੂਦ ਨੇ ਤੇ ਉਹਨਾਂ ਦੇ ਫੈਨ ਫਾਲੋਅਰ ਅਤੇ ਉਹਨਾਂ ਦੇ ਦੋਸਤ, ਜਿਸ ਨੂੰ ਕਹਿ ਸਕਦੇ ਬਹੁਤ ਹੀ ਕਰੀਬੀ ਦੋਸਤ, ਸਪੋਰਟ ਵਾਸਤੇ ਪਹੁੰਚੇ ਨੇ। ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਅ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਰੋਮੀ ਹੈ ਜੀ।
ਅ, ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਨੀਟੂ ਜੀ ਦੇ ਨਾਲ ਗੱਲਬਾਤ ਕਰ ਚੁੱਕੇ ਹੈਗੇ ਆ, ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ ਜੀ। ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ, ਵੋਟ ਖਰਾਬ ਨਾ ਕਰਿਓ, ਨੀਟੂ ਭਾਈ ਦੀ ਬੱਲੇ ਬੱਲੇ ਕਰਾ ਦਿਓ ਬਸ।
ਜੀ। ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ?
ਲਓ ਬਾਪੂ ਜੀ ਨੰਗੋ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਆ ਜੀ ਰੋਮੀ।
ਰੋਮੀ।
ਹਾਂਜੀ।
ਰੋਮੀ ਜੀ, ਹੋਰ ਕੀ ਕਹਿਣਾ ਚਾਹੋਗੇ? ਕੀ ਕਿੱਦਾਂ ਅਪੀਲ ਕਰਦੇ ਹੈਗੇ ਆ?
ਅਪੀਲ ਇਹੀ ਕਰਦੇ ਆ ਵੀ ਵੋ ਘਰਾਂ ਚੋਂ ਨਿਕਲ ਕੇ ਕਈ ਬੰਦੇ ਵੋਟ ਪਾਉਣ ਨਹੀਂ ਜਾਂਦੇ।
ਜੀ। ਜੀ, ਜਿਸ ਤਰ੍ਹਾਂ ਕਿ ਵੱਡ ਵੱਡੀਆਂ ਪਾਰਟੀਆਂ ਜਿਹੜੀਆਂ ਆ ਕਿ ਅ, ਬਹੁਤ ਵੱਡੇ ਲੈਵਲ ਤੇ ਪ੍ਰਚਾਰ ਪ੍ਰਸਾਰ ਕਰ ਰਹੀਆਂ ਨੇ, ਇਸ ਮੌਕੇ ਇਹਨਾਂ ਦੇ ਨਾਲ ਤੁਸੀਂ ਕਿੱਦਾਂ ਖੜੇ ਹੈਗੇ ਆ, ਕਿੱਦਾਂ ਦੇਖਦੇ ਆ?
ਠੀਕ ਹੈ ਜੀ। ਹਾਂਜੀ। ਹਾਂਜੀ। ਇਹਨਾਂ ਦੇ ਨਾਲ ਆਹ ਵੇਖੋ ਇਦਾਂ ਖੜੇ ਆ ਜੀ।
ਠੀਕ ਆ।
ਹਾਂਜੀ।
ਕਹਿ ਸਕਦੇ ਆ ਕਿ ਪੂਰੀ ਫੁੱਲ ਸਪੋਰਟ ਜਿਹੜੀ ਹੈਗੀ ਆ ਤੁਹਾਡੇ ਵੱਲੋਂ ਹੈਗੀ ਆ।
ਹਾਂਜੀ, ਪੂਰੀ ਪੂਰੀ। ਹਾਂਜੀ, ਜੇ ਫੁੱਲ ਸਪੋਰਟ ਨਾ ਹੁੰਦੀ ਤੇ ਆਪਾਂ ਨਾ ਹੀ ਨਹੀਂ ਲੈਣਾ ਸੀ ਵੀਡੀਓ 'ਚ। ਫਿਰ ਆਪਾਂ ਕਹਿਣਾ ਸੀ, ਠੀਕ ਆ ਜੀ, ਨਾ ਪਾਓ ਜਿਹਨੂੰ।
ਕੀ ਬਾਤ ਹੈ ਜੀ। ਜੀ।
ਹਾਂਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਂ ਯਾਸ਼ ਆ ਬਾਈ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਬੰਦੇ ਆ ਜੀ ਨੀਟੂ ਭਾਜੀ, ਬਹੁਤ ਖੁਸ਼ ਦਿਲ ਬੰਦੇ ਆ।
ਠੀਕ ਆ।
ਕਈ ਲੋਕ ਇਹਨਾਂ ਨਾਲ ਮਜ਼ਾਕ ਕਰਦੇ, ਪਰ ਬੰਦੇ ਦੇ- ਦਿਲ ਦੇ ਸਾਫ਼ ਆ, ਬਹੁਤ ਵਧੀਆ ਬੰਦੇ ਆ।
ਚੜ੍ਹਦੀ ਕਲਾ ਜੀ ਦੇ ਰਹੋ। ਠੀਕ ਆ, ਚੜ੍ਹਦੀ ਕਲਾ, ਠੀਕ ਠਾਕ ਜੀ, ਡਟੇ ਰਹੋ, ਚੜ੍ਹਦੀ ਕਲਾ ਨਾਲ ਰਹੋ।